ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਹਾਂ ਸੰਧੂ, ਠੀਕ ਹੈ ਜੀ। ਤੇ ਬਾਈ ਕੋਲ ਦੋ ਗਾਵਾਂ ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਨਾਮ ਆਪਣਾ ਭਰਪੂਰ ਸਿੰਘ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਜੀ।
ਕੰਟੈਕਟ ਨੰਬਰ 99154 66734, 99154 66734।
ਹਾਂਜੀ, ਦੱਸੋ ਜੀ ਇਹ ਗਾਂ ਦੀ ਡਿਟੇਲ ਜੀ।
ਅੱਜ ਦੋ ਨਗ ਸੇਲ ਵਾਸਤੇ ਹੈ ਜੀ ਆਪਣੇ ਕੋਲੇ।
ਠੀਕ ਹੈ ਜੀ।
ਆਹ ਪਹਿਲੀ ਪਹਿਲੀ ਗਾਂ ਜਿਹੜੀ ਆਪਣੇ ਕੋਲ ਪਹਿਲਣ ਵੈੜ ਹੈ, ਚਾਰ ਦੰਦਾਂ ਤੋਂ।
ਠੀਕ ਹੈ। ਠੀਕ ਹੈ ਜੀ।
20 ਲੀਟਰ ਦੁੱਧ ਇਸ ਵਕਤ ਇਸ ਵੇਲੇ ਤਿਆਰ ਹੈ, 6-7 ਦਿਨਾਂ ਦੀ ਸੂਈ ਵੀ ਹੈ, ਮਗਰ ਬੱਚਾ ਜੀ ਇਹਦੇ।
ਠੀਕ ਹੈ ਜੀ। ਰਸਤਾ ਵੀਰੇ ਉਹ ਆ?
ਹਾਂਜੀ, ਆਹ ਬੱਚਾ ਇਹਦੇ ਮਗਰ।
ਠੀਕ ਹੈ ਜੀ, ਦੇਖ ਲਓ ਭਰਾ। ਤੇ ਕੀ ਰੇਟ ਰੂਟ ਵੀਰੇ ਇਹਦਾ?
20 ਲੀਟਰ। ਰੇਟ ਇਹਦਾ ਮੁੱਲ ਕਰਦੇ ਆ 75,000 ਰੁਪਏ ਵੀਰੇ, ਬਾਕੀ ਮੌਕੇ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਠੀਕ ਹੈ ਜੀ, ਖੋਲ ਕੇ ਦਿਖਾਓਗੇ ਜੀ?
ਹਾਂਜੀ।
ਭਾਈ ਦੇਖ ਸਕਦੇ ਹੋ, ਹੁਣ ਤੋਂ ਕੋਠੀ ਵਾਲਾ ਥਣ ਲੱਗਿਆ ਜੀ, ਲੇਵਾ ਲੂਵਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ।
ਹਾਂਜੀ ਵੀ।
ਤੇ ਤੋਰਾ ਤੋਰਾ ਤੁਸੀਂ ਦੇਖ ਹੀ ਸਕਦੇ ਹੋ ਥੋੜਾ। ਮੋੜ ਦਾ ਵੀਰੇ, ਮੋੜ ਦਾ। ਠੀਕ ਹੈ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ, ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਹਾਂਜੀ ਬਾਈ ਜੀ, ਆਹ ਚਿੱਟੀ ਗਾਂ ਦੀ ਡਿਟੇਲ ਦੱਸੋ ਜੀ।
ਇਹਦੇ ਵੀਰੇ ਹਲੇ 8 ਦਿਨ ਬਾਕੀ ਨੇ ਸੂਣ ਤੋਂ।
ਠੀਕ ਹੈ ਜੀ।
ਉਮੀਦ ਹੈ ਇਸ ਵਾਰ ਚੰਗੀ ਸਾਂਭ ਨਾਲ 20-22 ਲੀਟਰ ਦੁੱਧ ਇਹਨੇ ਤਿਆਰ ਕਰਨਾ ਕੱਢਣਾ ਹਲੇ।
ਠੀਕ ਹੈ ਜੀ।
ਹਵਾਨਾ ਬਲ ਢਿੱਲਾਂ ਬਹੁਤ ਪਈਆਂ ਨੇ, ਹਵਾਨਾ ਬਹੁਤ ਤਿਆਰ ਕਰਨਾ ਇਹਨੇ ਹਲੇ।
ਠੀਕ ਹੈ ਜੀ।
ਇਹ 8 ਦਿਨ ਬਾਕੀ ਨੇ ਹਲੇ ਸੂਣ ਤੋਂ। ਮੁੱਲ ਇਹਦਾ 58,000 ਰੁਪਏ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਜੀ ਦੇਖ ਸਕਦੇ ਹੋ, ਬਾਈ ਕਹਿੰਦਾ ਹਾਲੇ 8-10 ਦਿਨ ਪਏ ਆ। ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ, ਬੈੜ ਦੇਖ ਸਕਦੇ ਹੋ, ਥਣ ਮੁੱਠੀ ਦਾ ਲੱਗਿਆ ਜੀ। ਮੋੜ ਲਾ ਭਰਾ। ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ, ਬਾਕੀ ਤੁਹਾਡੇ ਸਾਹਮਣੇ ਆ, ਬਾਕੀ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਹੋ ਭਰਾ। ਜੇ ਕਿਸੇ ਵੀਰ ਨੂੰ ਚਾਹੀਦੀ ਹੋਈ ਤਾਂ ਜ਼ਰੂਰ ਕੰਟੈਕਟ ਕਰੋ। ਰੇਟ ਤੁਹਾਨੂੰ ਬਾਈ ਨੇ ਦੱਸ ਹੀ ਦਿੱਤਾ ਜੀ। ਬਾਈ ਜੀ, ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਬਾਈ ਜੀ, ਆਪਾਂ ਪਿੰਡਾਂ 'ਚ ਜ਼ਿਆਦਾ ਵੀਡੀਓ ਬਣਾਉਂਦੇ ਹਾਂ ਜੀ। ਤੇ ਆਪਣਾ ਨੰਬਰ ਹੈਗਾ ਜੀ 7528000355 ਜੀ। ਜੇ ਕਿਸੇ ਬਾਈ ਨੇ ਐਡ ਕਰਾਉਣੀ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.